ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਜੀ ਲੁਧਿਆਣੇ, ਬਾਈ bhana Sidhu ਤੇ ਜੋ ਪਰਚਾ ਦਰਜ ਕੀਤਾ ਤੇ ਸਾਰੇ ਭਰਾ ਖੜੇ ਆ, ਸੁੱਖ ਬਾਈ ਮੇਰੇ ਨਾਲ ਤੇ ਸੁੱਖ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਦੇਖਦਾ ਬਾਈ ਇਹ ਸਾਰੀ ਘਟਨਾ ਨੂੰ ਜਿਹੜਾ ਅੱਜ ਪਰਚਾ ਹੋਇਆ? ਹੂੰ ਹੂੰ ਹੂੰ
ਦਸ ਹਜ਼ਾਰ ਰੁਪਇਆ ਲਿਆ। ਦਸ ਹਜ਼ਾਰ ਰੁਪਇਆ ਉਹਦੇ ਪਰਿਵਾਰ ਵਾਲੇ ਦੇ ਘਰੇ ਮੇਰਾ ਚਾਹ ਖੰਡ ਲੱਗ ਜਾਂਦੀ ਸੀ, ਦੁੱਧ ਲੱਗ ਜਾਂਦਾ।
ਹਾਂ ਬਿਲਕੁਲ। ਹੂੰ
ਇਹ ਹੁੰਦਾ ਹੈ ਕਿਸੇ ਇਨਸਾਨ ਦੀ ਇੱਜ਼ਤ ਨੂੰ ਕਿਵੇਂ ਢਾਹ ਲਾਉਣੀ ਹੈ, ਕਿਸੇ ਇਨਸਾਨ ਨੂੰ ਜਿਹੜਾ ਉਹਦਾ ਸਟੇਟਸ ਹੈ ਉਹਨੂੰ ਕਿਵੇਂ ਥੱਲੇ ਸੁੱਟਣਾ ਹੈ।
ਹੂੰ ਹਾਂ।
ਕੰਮ ਇਹਨਾਂ ਨੇ ਕੀਤਾ ਵੀ ਦਸ ਹਜ਼ਾਰ ਰੁਪਇਆ ਲਿਆ ਭਾਨੇ ਨੇ।
ਹੂੰ
ਕਿੱਡੀ ਬੇਵਕੂਫੀ ਵਾਲੀ ਗੱਲ ਹੈ।
ਹੂੰ।
ਮੈਂ ਸਵੇਰੇ ਵੀ ਬੋਲਿਆ ਸੀ, ਹੁਣ ਵੀ ਬੋਲਿਆ ਸੀ, ਕੋਈ ਵੀ ਬੰਦਾ ਜਮਾ ਪਰਫੈਕਟ ਨਹੀਂ ਹੁੰਦਾ, ਹਰ ਇੱਕ ਦੇ ਵਿੱਚ ਗਲਤੀਆਂ ਹੁੰਦੀਆਂ ਨੇ।
ਹੂੰ। ਬਿਲਕੁਲ।
ਹੋ ਸਕਦਾ ਅਸੀਂ ਨਹੀਂ ਮੁੱਕਰਦੇ ਯਾਰ, ਅਸੀਂ ਨਹੀਂ ਕਦੇ, ਪਰ ਇਹ ਥੋੜ੍ਹਾ ਜਿਹਾ ਤੁਸੀਂ ਐਡਾ ਸ਼ਰੇਆਮ ਨਜਾਇਜ਼ ਧੱਕਾ ਕਰੋ, ਇਹ ਤਾਂ ਬਹੁਤ ਗਲਤ ਗੱਲ ਹੈ ਨਾ।
ਹੂੰ।
ਇਹ ਦਿਲ ਦੁਖਦਾ ਹੈ ਇਹੋ ਜਿਹੀ ਗੱਲ ਦੇ ਨਾਲ।
ਹੂੰ।
ਬਹੁਤ ਨਜਾਇਜ਼ ਇਹ ਜਿਹੜਾ ਹੋਇਆ ਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਵੀ ਸਰਕਾਰ ਇਸ ਮਸਲੇ ਵੱਲ ਧਿਆਨ ਦੇਊਗੀ। ਕੀ ਵਿਗਾੜਿਆ ਭਾਨੇ ਨੇ?
ਹੂੰ।
ਲੋਕਾਂ ਦੇ ਪੈਸੇ ਪਾਉਂਦਾ ਹੈ।
ਹੂੰ।
ਤੁਸੀਂ ਇੱਕ ਸੌ ਸਤਾਰਾਂ ਐਮਐਲਏ ਪੰਜਾਬ ਦੇ ਵਿੱਚ।
ਹਾਂ।
ਬਹੁਤ ਆਪਦੇ ਹਲਕੇ 'ਚ ਕਰਕੇ ਦਿਖਾਓ, ਕਿਉਂ ਨਹੀਂ ਕਰਦੇ?
ਹੂੰ।
ਕੋਈ ਐਮਐਲਏ ਨਹੀਂ ਹੈ, ਸਿਕਿਉਰਿਟੀ ਨਹੀਂ ਇਹਦੇ ਕੋਲ।
ਹੂੰ। ਹੂੰ।
ਆਮ ਘਰਾਂ ਵਾਲੇ ਪੁੱਤੀਆਂ ਜੇ ਤੁਰੇ ਫਿਰਦੇ ਆ, ਤੁਹਾਨੂੰ ਇਹ ਵੀ ਚੀਜ਼ ਪੈਂਦੀ ਹੈ।
ਬਿਲਕੁਲ।
ਲਓ ਹੁਣ ਤੁਸੀਂ ਕਹੋ ਵੀ ਹਾਂ ਭਾਈ, ਜਿਹੜਾ ਐਮਐਲਏ ਪੁੱਛੋ ਵੀ ਮੈਂ ਲਵਾਉਣਾ ਜੱਟ ਤੋਂ ਪੈਸੇ।
ਹਾਂ।
ਪੰਜਾਹ ਕਰੋੜ ਜਿੰਨਾ ਕੁ ਮੈਨੂੰ ਪਤਾ, ਮੈਨੂੰ ਪਤਾ ਨਹੀਂ ਪ੍ਰੋਪਰ, ਮੇਰੇ ਯਾਰ ਮੈਨੂੰ ਪਤਾ ਵੀ ਨਹੀਂ ਹੈ ਕਿੰਨੇ ਦੇ ਬਾਅਦ।
ਹਾਂ।
ਤੁਸੀਂ ਦੇਖੋ ਕਿੱਥੋਂ ਲੱਖ ਰੁਪਏ ਲਾਇਆ।
ਹਾਂ।
ਅੱਜ ਤੱਕ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਕਿੰਨੇ ਹਜ਼ਾਰ ਜਿਹੜੇ ਐਮਐਲਏ ਪੰਜਾਬ ਦੇ ਵਿੱਚ ਬਣੇ ਨੇ, ਉਹਨਾਂ ਚੋਂ ਇੱਕ ਬੰਦੇ ਨੇ ਵੀ ਇੱਕ ਕਰੋੜ ਰੁਪਏ ਵੀ ਵਾਪਸ ਕਰਾਇਆ ਹੋਵੇ, ਮੈਨੂੰ ਨਹੀਂ ਥਾਂ ਤੇ ਬਹਿਣ ਉਹ ਕੁਛ ਕਰ ਰਹੇ ਆ, ਕਰ ਤਾਂ ਲੈਣ ਦੇ, ਚੰਗਾ ਕੰਮ।
ਹੂੰ। ਬਿਲਕੁਲ ਬਿਲਕੁਲ। ਆਪਣੇ ਕੋਲ ਤਾਂ ਲੋਕਾਂ ਨੂੰ ਆਉਣ ਦੀ ਲੋੜ ਹੀ ਨਹੀਂ ਜੇ ਬਾਈ ਇਹ ਕੰਮ ਕਰਨ ਲੱਗੇ।
ਕਿਉਂ ਕਿਉਂ ਲੋਕ ਚਾਹੁੰਦੇ ਨੇ ਨੁਮਾਇੰਦੇ ਵੀ ਖਿਆਲ ਰੱਖਣਗੇ, ਸਾਡਾ ਕੰਮ ਕਰਨਗੇ, ਪੰਜਾਬ ਦੇ ਵਿੱਚ ਕੋਈ ਅਜਿਹੀ ਲੋੜ ਨਹੀਂ ਪਊਗੀ।
ਹੂੰ। ਹੂੰ।
ਤੇ ਇਹ ਕਰਦੇ ਕੀ ਨੇ? ਏਜੰਟਾਂ ਨੂੰ ਸ਼ਾਇਦ ਬਾਹਰ ਭੇਜਣ ਆਈਲੈਟਸ ਸੈਂਟਰ ਜਿਵੇਂ, ਸੌਰੀ ਮਾਫ ਕਰਿਓ, ਕਈ ਵਾਰੀ ਗੁੱਸੇ 'ਚ ਸ਼ਬਦ ਬੋਲਿਆ ਜਾਂਦਾ ਹੈ, ਕਰਿਆਨੇ ਦੀਆਂ ਹੱਟੀਆਂ ਪਰਚੂਨ ਦੀਆਂ, ਉਵੇਂ ਦਾ ਆਈਲੈਟਸ ਸੈਂਟਰ ਖੁੱਲ੍ਹੇ ਨੇ।
ਹੂੰ। ਹੂੰ। ਹੂੰ।
ਜਿਹੜਾ ਜੀ ਕਰਦਾ ਖੋਲ ਕੇ ਬਹਿ ਜਾਂਦਾ, ਕੋਈ ਲਾਇਸੈਂਸ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਚੱਕ ਕੇ ਤੁਸੀਂ ਪੰਜਾਬ ਦੀ ਨੌਜਵਾਨੀ ਸਾਰੀ ਬਾਹਰ ਮਾਰੀ ਫਿਰ, ਜਿਹੜਾ ਆਈਲੈਟਸ ਨਹੀਂ ਕਰ ਪਾਉਂਦਾ ਉਹ ਏਜੰਟਾਂ 'ਚ ਫਸ ਜਾਂਦਾ ਤੇ ਫਸਾਉਂਦੇ ਐਡੇ ਵਧੀਆ ਤਰੀਕੇ ਦੇ ਨਾਲ ਨੇ ਮਿੱਠੇ ਬੋਲ ਕੇ, ਜਦੋਂ ਪੈਸੇ ਲੈਣੇ ਤੇ ਫਿਰ ਤੂੰ ਕੌਣ ਮੈਂ ਕੌਣ। ਸੋ ਇਹ ਕੰਮ ਜਿਹੜਾ ਭਾਨੇ ਨੇ ਬਹੁਤ ਵੱਡਾ ਨੈਕਸਸ ਆ। ਮੈਂ ਇਹ 'ਚ ਮੈਨੂੰ ਕੋਈ ਦੋ ਰਾਵਾਂ ਨਹੀਂ ਬੋਲਣ 'ਚ, ਨਾ ਮੈਂ ਡਰ ਮਹਿਸੂਸ ਕਰਦਾ, ਮੈਂ ਬੋਲ ਦਿੰਦਾ ਕਿ ਇੱਕ ਬਹੁਤ ਵੱਡਾ ਨੈਕਸਸ ਹੈ ਇਹਨਾਂ ਏਜੰਟਾਂ ਦਾ।
ਹੂੰ।
ਸਰਕਾਰਾਂ ਦੇ ਬਿਨਾਂ ਇਹ ਚੱਲ ਨਹੀਂ ਸਕਦਾ।
ਹੂੰ।
ਸਰਕਾਰਾਂ ਦੀ ਸ਼ਹਿ ਤੋਂ ਬਿਨਾਂ, ਪ੍ਰੋਪਰ ਸਰਕਾਰਾਂ ਦੀ, ਸਰਕਾਰਾਂ ਦੀ ਹੈ ਇਹਨੂੰ।
ਹੂੰ। ਹੂੰ।
ਇਹ ਬਹੁਤ ਵੱਡਾ ਜਿਹੜਾ ਭਾਨੇ ਨੇ ਜਿਹੜਾ ਪੰਗਾ ਲੈ ਲਿਆ, ਪੰਜਾਬੀ ਚ ਮੈਂ ਕਹਾਂ ਹੱਥ ਪਾਇਆ ਹੋਇਆ ਤੇ ਉਹਨਾਂ ਦਾ ਨਾਸੀ ਧੂੰਆਂ ਲੈ ਰੱਖਿਆ ਹੈ।
ਹੂੰ। ਹੂੰ।
ਇਸ ਕਰਕੇ ਜਿਹੜੀ ਅੱਜ ਦਾ ਕਾਰਵਾਈ ਹੈ ਸਰਕਾਰ ਦੁਆਰਾ ਇਹ ਕੀਤੀ।
ਇਹ ਜਿਹੜੇ ਪਰਚੇ ਬਾਈ ਭਾਨੇ ਤੇ ਹੋਏ ਆ, ਇਹ ਹੋਣੇ ਤਾਂ ਏਜੰਟਾਂ ਤੇ ਚਾਹੀਦੇ ਸੀ ਜਿਹੜੇ।
ਬਿਲਕੁਲ, ਹੁਣ ਸ਼ਰੇਆਮ ਪਤਾ ਸ਼ਰੇਆਮ ਦਿਖਾਉਂਦੇ ਬਾਈ, ਮੈਂ ਤਿੰਨ ਲੱਖ ਬੜਾ ਇਹ ਵੀ ਹੈ।
ਹਾਂ।
ਤੁਸੀਂ ਲੈ ਨਹੀਂ ਕੋਈ।
ਹੂੰ ਹੂੰ
ਚਾਲੀ
ਮੋਹਾਲੀ ਇੱਕ ਨੰਬਰ ਫੇਸ ਤੋਂ ਦੁਰੱਖਿਆ ਵਾਲੇ ਨੇ।
ਹੂੰ।
ਬਹੁਤ ਵਧੀਆ, ਬਹੁਤ ਚੰਗਾ ਕੰਮ ਕਰਦੇ ਨੇ ਉਹ।
ਹੂੰ।
ਕਾਲੀ ਕੋਟ ਨੇ ਬੰਦੇ ਰੱਖੇ ਨੇ, ਜਿਹੜਾ ਬੰਦਾ ਲਾਗੇ ਲੱਗਦਾ ਉਹਨੂੰ ਚੁੱਕ ਕੇ ਲੈ ਜਾਂਦੇ, ਗਾਲਾਂ ਕੱਢਦੇ ਨੇ।
ਹੂੰ।
ਔਰ ਉੱਤੇ ਉਹਨਾਂ ਦਾ ਸਿੱਖ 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 ਉਹਨਾਂ ਦੇ।
ਹੂੰ।
ਉਹ ਬੰਦਿਆਂ ਨੇ ਗਾਲਾਂ ਕੱਢੀਆਂ, ਫਿਰ ਉੱਥੇ ਬਹਿ ਕੇ ਮੀਡੀਆ ਸੱਦਿਆ।
ਹੂੰ।
ਉੱਥੇ ਮੌਕੇ ਤੇ ਬਹਿ ਕੇ ਪੰਜ ਪੰਜ ਲੱਖ ਰੁਪਏ ਦੇ ਚੈੱਕ ਮੌਕੇ ਤੇ ਦਵਾਏ ਨੇ।
ਭਾਨੇ ਨੇ?
ਹਾਂਜੀ, ਭਾਨੇ ਫੋਨ ਕੀਤਾ।
ਹੂੰ ਹੂੰ ਹੂੰ।
ਗਾਲਾਂ ਕੱਢੀਆਂ। ਭਾਨੇ ਦੀ ਸਰਵਿਸ ਇਹ ਅਸੀਂ ਲੈ ਕੇ ਗਏ ਆ।
ਮੁੜੇ ਤੁਹਾਡੇ ਪੈਸੇ?
ਚਾਲੀ ਪੰਜਾਹ ਲੱਖ ਰੁਪਏ ਉੱਤੇ ਟਾਈਮ ਘੰਟੇ ਦੇ ਵਿੱਚ ਵਿੱਚ।
ਮੁੜਿਆ। ਹੂੰ।
ਇਹ ਸਭ ਚੋਰ ਹੈ।
ਹੂੰ।
ਬਾਈ ਅਮਨ ਨੇ ਗੱਲ ਕੀਤੀ, ਉਹਨਾਂ ਜੋ ਗਿਆਨੀ ਜੀ ਕਹਿੰਦੇ ਨੇ ਲੱਗਦਾ ਉਹੀ।
ਹੂੰ। ਹੂੰ।
ਬਹਿ ਕੇ ਅਸੀਂ ਮੇਜ਼ ਤੇ ਬਹਿ ਕੇ ਪੰਜ ਚੈੱਕ ਕਰਵਾਏ ਨੇ, ਕੁੜੀ ਅਨੂ ਰਾਜਪੁਰੇ ਦੀ
ਏਜੰਟਾਂ ਦੇ ਨਾਲ
ਹੂੰ।
ਤੇ ਮੁੰਡਾ ਬੱਸੀ ਦਾ ਬਾਰਾਂ ਲੱਖ ਦਸ ਹਜ਼ਾਰ ਰੁਪਏ ਮੇਰੇ ਬੇਟੇ ਦਾ ਜੀ।
ਹੂੰ। ਹੂੰ।
ਅਸੀਂ ਉਹਦੇ ਸੱਠ ਲੱਖ ਰੁਪਇਆ ਕਢਾ ਕੇ ਫਿਰ ਉੱਥੋਂ ਤੁਰੇ ਆ।
ਹੂੰ।
ਔਰ ਸਵੇਰੇ ਪੁਨੀਤ ਹੋਰ ਪੁਨੀਤ ਪੰਚਕੂਲੇ ਦਾ।
ਹੂੰ।
ਉਹ ਵੀ ਏਜੰਟ ਦੋ ਨੰਬਰ ਘਰ ਦਾ ਯੂ ਐਸ ਏ ਬੰਦੇ।
ਹੂੰ।
ਸਵੇਰੇ ਬੰਦਾ ਪਿਆ, ਹੁਣ ਸਵੇਰੇ ਉਹਦੀ ਆਪਣੀ ਦਰਜ ਕਰਾ ਕੇ ਉਹ ਤੇਰਾਂ ਲੱਖ ਰੁਪਏ ਉਹ ਵੀ ਕਢਵਾਉਣਾ।
ਹੂੰ। ਕਿਵੇਂ ਦੇਖਦੇ ਹੋ ਬਾਪੂ, ਜਿਹੜੇ ਭਾਨੇ ਤੇ ਪਰਚਾ ਹੋ ਗਿਆ?
ਬਹੁਤ ਨਜਾਇਜ਼ ਆ।
ਹੂੰ।
ਅਸੀਂ ਭਾਨੇ ਨਾਲ ਖੜੇ ਆ, ਚੌਵੀ ਘੰਟੇ ਖੜੇ ਰਹਾਂਗੇ।
ਹੂੰ।
ਉੱਥੋਂ ਤੱਕ ਜਾਣਾ ਪਵੇਗਾ ਜਾਣਾ ਪਵੇਗਾ, ਪਟਿਆਲੇ ਸਪੈਸ਼ਲ ਇਸੇ ਕਰਕੇ ਇੱਥੇ ਆਏ ਆ।
ਪਟਿਆਲੇ ਤੋਂ ਆਏ ਹੋ? ਹੂੰ, ਸਾਰੇ ਲੋਕਾਂ ਨੂੰ ਖੜਨਾ ਚਾਹੀਦਾ ਜਿਨ੍ਹਾਂ ਦੇ ਪੈਸੇ ਕਢਾਏ ਆ। ਹੂੰ। ਹਾਂ। ਹੂੰ।
ਬਾਪੂ ਜੀ ਕਹਿੰਦੇ, ਬਾਈ ਜੀ ਕਹਿੰਦੇ ਅਸੀਂ ਪਟਿਆਲੇ ਤੋਂ ਆਏ।
ਹੂੰ।
ਆਪਾਂ ਦੇਖਿਆ ਵੀ ਕਿੰਨੇ ਕੁ ਬੰਦੇ ਆਏ ਜਿਨ੍ਹਾਂ ਦੇ ਪੈਸੇ ਵਾਪਸ ਕਰਾਏ ਨੇ, ਉਹਨਾਂ ਦਾ ਇੱਕ ਪਰਸੈਂਟ ਵੀ ਨਹੀਂ ਪੁੱਜਿਆ।
ਹਾਂ। ਹਾਂ, ਕੋਈ ਵੀ ਨਹੀਂ।
ਆਪਾਂ ਦਾ ਆਸਾਨ ਉਹ ਲੋਕ, ਆਪਾਂ ਦਾ ਕਿਸੇ ਦਾ ਆਸਾਨ ਨਹੀਂ ਭੁੱਲਦੇ ਪੰਜਾਬੀਆਂ ਦੇ।
ਹਾਂ, ਬਿਲਕੁਲ, ਹਾਂ।
ਹੈ ਨਹੀਂ ਸੀ
ਹੂੰ ਹੂੰ।
ਉਹ ਬੰਦਾ ਹੈ ਨਹੀਂ ਸੀ ਅਨੂ ਕੁੜੀ।
ਹੂੰ।
ਉਹਦੇ ਪੈਸੇ ਮੈਂ ਆਪਣੇ ਖਾਤੇ 'ਚ ਪਵਾ ਕੇ ਉਹਨੂੰ ਦਿੱਤੇ ਨੇ, ਅਨੂ ਕੁੜੀ ਤੇ ਸੌਂਦੀ ਹੋਵੇ।
ਹੂੰ।
bhana sidhu ਦਾ ਧੰਨਵਾਦ ਕਰਿਓ।
ਹੂੰ।
ਨਾਲ ਨਹੀਂ ਗਈ, ਉਹਦੇ ਪੈਸੇ ਦਵਾਏ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਵਾਲੇ ਨੇ ਇੱਕ ਨੰਬਰ ਸੈਕਟਰੀ ਨਰਿੰਦਰ ਵਾਲੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਸੋ ਸਾਰੇ ਭਰਾ ਜਿਹੜੇ ਇੱਥੇ ਪਹੁੰਚੇ, ਸਾਰਿਆਂ ਦਾ ਧੰਨਵਾਦ। ਬਾਈ ਮਨਜੋਤ ਹੋਰੀ ਵੀ ਪਹੁੰਚੇ ਹੋਏ ਆ ਤੇ ਥਾਣੇ ਦੇ ਅੱਗੇ ਖੜੇ ਆ ਤੇ ਤੇ ਐਫ ਆਈ ਆਰ ਮਿਲ ਗਈ ਹੈ ਤੇ ਜਿਹੜਾ ਪਰਚਾ ਹੈ ਉਹ ਤਿੰਨ ਸੌ ਚੁਰਾਸੀ ਤੇ ਹੋਰ ਇੱਕ ਧਾਰਾਵਾਂ ਲਾਈਆਂ ਗਈਆਂ ਨੇ ਤੇ ਸਾਰੇ ਭਰਾਵਾਂ ਨੇ ਇੱਥੇ ਪਹੁੰਚਣ ਤੇ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਅ, ਪਹੁੰਚੇ ਆ ਤੇ ਬਾਈ ਮਨਜੋਤ ਹੋਰੀ ਅ, ਹੁਸ਼ਿਆਰਪੁਰ ਤੋਂ ਆਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਪਾਲੇ ਬਾਈ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਸਾਰੇ ਪਹੁੰਚੇ ਆ। ਚੜ੍ਹਦੀ ਕਲਾ ਤੇ ਕੋਈ ਗੱਲ ਨਹੀਂ, ਪਰਚੇ ਮਰਦਾਂ ਦੇ ਹੁੰਦੇ ਆ, ਪਰਚੇ ਚੱਲਦੇ ਹੀ ਰਹਿਣੇ ਆ। ਤੇ ਬਾਈ ਮਨਜੋਤ ਵੀ ਪਹੁੰਚੇ। ਜਿਹੜਾ ਧੱਕਾ ਹੁੰਦਾ ਹੈ, ਉਹ ਨਜਾਇਜ਼ ਹੋ ਰਿਹਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਬਾਈ ਜੀ, ਤੇ ਜਿਨ੍ਹਾਂ ਦੇ ਪੈਸੇ ਨਿਕਲੇ ਉਹ ਜ਼ਰੂਰ ਬਾਈ ਸਾਥ ਦਿਓ ਜੀ।